ਹੌਲੀ ਹੌਲੀ ਹੌਲੀ।
ਗ੍ਰੀਨ ਦੀਵਾਲੀ ਮਨਾਵਾਂਗੇ।
ਸਿੱਧਾ ਕਰ ਬੈਨਰ।
ਗ੍ਰੀਨ ਦੀਵਾਲੀ ਮਨਾਵਾਂਗੇ।
ਦੀਵਾਲੀ ਮਨਾਵਾਂਗੇ। ਸਿੱਧੇ ਕਰੋ ਸਿੱਧੇ। ਉਹ ਆਪਣੇ ਆ ਯਾਰ ਲਾਈਨ ਰੱਖੋ ਮਾੜੀ ਜੀ ਬਣਾ ਕੇ। ਉਹ ਲਾਈਨ ਜੀ ਬਣਵਾ ਇਹਨਾਂ ਦੀ, ਮਗਰੋਂ ਕੱਲੇ ਆਹੀ ਭੈੜੇ ਲੱਗਦੇ ਆ। ਹਾਂਜੀ ਬਾਈ ਜੀ, ਗ੍ਰੀਨ ਦੀਵਾਲੀ ਮਨਾਉਣ ਦਾ ਅੱਜ ਸੱਦਾ ਦਿੱਤਾ ਜਾ ਰਿਹਾ ਭਾਈ ਘਨੱਈਆ ਕਲੱਬ ਵੱਲੋਂ। ਜਿਹੜੇ ਮੇਰੇ ਵੀਰ ਫਰੀਦਕੋਟ ਦੇ ਸਾਨੂੰ ਦੇਖ ਰਹੇ ਆ, ਉਹ ਮੇਰੇ ਵੀਰ ਆਪਣਾ ਅਸੀਂ ਕਚਹਿਰੀ ਵਾਲੇ ਰੋਡ ਤੇ ਪਹੁੰਚ ਚੁੱਕੇ ਆ ਤੇ ਭਾਈ ਘਨੱਈਆ ਚੌਂਕ ਤੋਂ ਹੁੰਦੇ ਹੋਏ ਆਪਣੇ ਮੇਨ ਬਾਜ਼ਾਰ ਥਾਣੀ ਗੇੜਾ ਕੱਢਾਂਗੇ। ਆ ਸਰੋਜ ਸਿੱਧੀਆਂ ਕਰਾ ਇਹਨਾਂ ਦੀਆਂ ਤੇ ਮੇਰਾ ਵੀਰ ਉੱਥੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਵੱਧ ਤੋਂ ਵੱਧ ਆਪਣਾ ਕਾਫਲਾ ਬਣ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਅੱਜ ਨਿੱਕੇ ਨਿੱਕੇ ਬੱਚਿਆਂ ਦੀ ਗਿਣਤੀ ਸਾਡੇ ਵਿੱਚ ਜ਼ਿਆਦਾ ਤੇ ਇਹਨਾਂ 'ਚ ਕਾਫੀ ਉਤਸ਼ਾਹ ਸੀ ਕਈ ਦਿਨਾਂ ਤੋਂ ਵੀ ਪਿਛਲੇ ਸਾਲ ਵੀ ਗ੍ਰੀਨ ਦੀਵਾਲੀ ਦਾ ਮੈਸੇਜ ਦਿੱਤਾ ਗਿਆ ਸੀ ਤੇ ਇਹਨਾਂ ਨੇ ਕੁਝ ਦਿਨ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਪਾਂ ਬਾਈ ਜੀ ਕਦੋਂ ਕੱਢਣੀ ਆ ਫੇਰ ਰੈਲੀ, ਤੇ ਉਹ ਦਿਨ ਆ ਗਿਆ ਅੱਜ ਫੇਰ।
ਪਟਾਕੇ ਨਹੀਂ ਫੂਟਦੇ।
ਹੋਰ ਮਨੀ ਠੀਕ ਆ? ਲੰਗਰ ਸਾਹਿਬ।
ਲਾਵੇ ਰੁੱਖ, ਲਾਵੇ ਰੁੱਖ, ਗ੍ਰੀਨ ਦੀਵਾਲੀ ਮਨਾਵਾਂਗੇ। ਲਾਵੇ ਰੁੱਖ।
ਹਾਂਜੀ, ਤੁਸੀਂ ਵੇਖ ਸਕਦੇ ਹੋ ਭਾਈ ਘਨੱਈਆ ਕਲੱਬ ਦੇ ਜੁਝਾਰੂ ਵੀਰ ਮੈਸੇਜ ਦਿੰਦੇ ਹੋਏ ਗ੍ਰੀਨ ਦੀਵਾਲੀ ਮਨਾਓ, ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ ਤਾਂ ਜੋ ਵਾਤਾਵਰਨ ਜਿਹੜਾ ਆਪਣਾ ਦੂਸ਼ਿਤ ਹੋ ਰਿਹਾ ਉਹ ਸਾਫ਼ ਸੁਥਰਾ ਰਵੇ ਤੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਨਾ ਪ੍ਰੋਬਲਮ ਹੋਵੇ ਕੋਈ। ਕਿ ਆਪਾਂ ਦੇਖਦੇ ਹੀ ਹਾਂ ਕਿ ਦੀਵਾਲੀ ਤੋਂ ਕੁਝ ਦਿਨਾਂ ਬਾਅਦ ਆਪਣਾ ਜਿਹੜਾ ਸਾਹ ਲੈਣ ਦੇ ਵਿੱਚ ਆਪਾਂ ਨੂੰ ਬਹੁਤ ਸਮੱਸਿਆ ਆਉਣ ਲੱਗ ਜਾਂਦੀ ਆ। ਉਸ ਦਾ ਕਾਰਨ ਇਹੀ ਹੈ ਕਿ ਜ਼ਿਆਦਾ ਪਟਾਕੇ ਚਲਾਉਣਾ ਵਾਤਾਵਰਨ ਨੂੰ ਦੂਸ਼ਿਤ ਕਰਦਾ ਹੈ। ਦਮਨ ਐ ਨੂੰ ਓਏ।
ਭਾਈ ਘਨੱਈਆ ਕਲੱਬ ਦੇ ਜੁਝਾਰੂ ਵਰਕਰ ਕਚਹਿਰੀਆਂ ਵਾਲੇ ਰੋਡ ਤੇ ਪਹੁੰਚ ਚੁੱਕੇ ਆ। ਵਾਤਾਵਰਨ ਬਦਲ ਗਿਆ ਬਾਈ ਜੀ, ਤੁਸੀਂ ਕਦੋਂ ਬਦਲੋਗੇ? ਭਾਈ ਘਨੱਈਆ ਯੂਥ ਕਲੱਬ ਦੇ ਜੁਝਾਰੂ ਵਰਕਰ ਤੇ ਆਪਣੇ ਭਾਈ ਘਨੱਈਆ ਯੂਥ ਕਲੱਬ ਦੇ ਨਿਸ਼ਾਨ ਵੀਰ, ਆਪਣੇ ਨਿੱਕੇ ਨਿੱਕੇ
ਪਟਾਕੇ ਨਹੀਂ, ਤੂੰ ਉਹਦੇ ਸਾਹਮਣੇ ਰਹਿਣਾ।
ਬੱਚੇ। ਬੂਟੇ।
ਗ੍ਰੀਨ ਦੀਵਾਲੀ ਮਨਾਵਾਂਗੇ।
ਭਾਈ ਘਨੱਈਆ ਯੂਥ ਕਲੱਬ ਦੇ ਬੈਨਰ ਹੇਠ ਅੱਜ ਇਹ ਰੈਲੀ ਕੱਢੀ ਜਾ ਰਹੀ ਆ, ਜਿਹਦੇ ਵਿੱਚ ਸਾਡੇ ਸਾਰੇ ਕਲੱਬ ਦੇ ਵੀਰ ਪਹੁੰਚ ਚੁੱਕੇ ਆ ਤੇ ਹੱਥਾਂ ਵਿੱਚ ਇਹਨਾਂ ਦੇ ਤਖਤੀਆਂ ਫੜੀਆਂ ਹੋਈਆਂ, ਜਿਹੜੀਆਂ ਕਿ ਇੱਕ ਮੈਸੇਜ ਦੇ ਰਹੀਆਂ ਕਿ ਆਪਾਂ ਨੂੰ ਸੋਚਣਾ ਚਾਹੀਦਾ ਹੈ ਤੇ ਪਟਾਕੇ ਨਹੀਂ ਚਲਾਉਣੇ ਚਾਹੀਦੇ। ਭਾਈ ਘਨੱਈਆ ਚੌਂਕ ਵਿੱਚ ਜਾ ਕੇ ਫੇਰ ਲਾਈਵ ਹੁੰਨੇ ਆ ਬਾਈ ਜੀ।